ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਮੇਰੇ ਵੱਲੋਂ ਸਭ ਸੰਗਤਾਂ ਨੂੰ ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਉਤਸਵ ਦੀਆਂ ਲੱਖ ਲੱਖ ਵਧਾਈਆਂ ਜੀ। ਤੇ ਵਾਹਿਗੁਰੂ ਜੀ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਤੇ ਸਭ ਦਾ ਹੀ ਭਲਾ ਕਰਨ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਤ੍ਰਿਪਤਾ ਨੂੰ ਮਿਲਣ ਵਧਾਈਆਂ, ਗੁਰਾਂ ਅਵਤਾਰ ਧਾਰਿਆ। ਮਾਤਾ ਤ੍ਰਿਪਤਾ ਨੂੰ ਮਿਲਣ ਵਧਾਈਆਂ, ਗੁਰਾਂ ਅਵਤਾਰ ਧਾਰਿਆ। ਸਾਰੇ ਜੱਗ ਵਿੱਚ ਹੋਈਆਂ ਰੁਸ਼ਨਾਈਆਂ, ਗੁਰਾਂ ਅਵਤਾਰ ਧਾਰਿਆ। ਸਾਰੇ ਜੱਗ ਵਿੱਚ ਹੋਈਆਂ ਰੁਸ਼ਨਾਈਆਂ, ਗੁਰਾਂ ਅਵਤਾਰ ਧਾਰਿਆ। ਮਾਤਾ ਤ੍ਰਿਪਤਾ ਨੂੰ ਮਿਲਣ ਵਧਾਈਆਂ, ਗੁਰਾਂ ਅਵਤਾਰ ਧਾਰਿਆ। ਮਾਤਾ ਤ੍ਰਿਪਤਾ ਨੂੰ ਮਿਲਣ ਵਧਾਈਆਂ, ਗੁਰਾਂ ਅਵਤਾਰ ਧਾਰਿਆ। ਰਾਗ ਰਤਨ ਪਰਵਾਰ ਪਰੀਆਂ, ਰਾਗ ਰਤਨ ਪਰਵਾਰ ਪਰੀਆਂ, ਦੇਵਤਿਆਂ ਨੇ ਵੀ ਮਨਾਈਆਂ ਖੁਸ਼ੀਆਂ, ਦੇਵਤਿਆਂ ਨੇ ਵੀ ਮਨਾਈਆਂ ਖੁਸ਼ੀਆਂ। ਉਹਨਾਂ ਫੁੱਲਾਂ ਦੀਆਂ ਝੜੀਆਂ ਲਾਈਆਂ, ਗੁਰਾਂ ਅਵਤਾਰ ਧਾਰਿਆ। ਮਾਤਾ ਤ੍ਰਿਪਤਾ ਨੂੰ ਮਿਲਣ ਵਧਾਈਆਂ, ਗੁਰਾਂ ਅਵਤਾਰ ਧਾਰਿਆ। ਸਾਰੇ ਜੱਗ ਵਿੱਚ ਹੋਈਆਂ ਰੁਸ਼ਨਾਈਆਂ, ਗੁਰਾਂ ਅਵਤਾਰ ਧਾਰਿਆ। ਨਨਕਾਣੇ ਵਿੱਚ ਆਇਆ ਨਾਨਕੀ ਦਾ ਵੀਰ ਜੀ, ਨਨਕਾਣੇ ਵਿੱਚ ਆਇਆ ਨਾਨਕੀ ਦਾ ਵੀਰ ਜੀ। ਜੋਗੀਆਂ ਦਾ ਜੋਗੀ ਉਹ ਪੀਰਾਂ ਦਾ ਪੀਰ ਜੀ, ਜੋਗੀਆਂ ਦਾ ਜੋਗੀ ਉਹ ਪੀਰਾਂ ਦਾ ਪੀਰ ਜੀ। ਬੇਬੇ ਨਾਨਕੀ ਨੂੰ ਮਿਲਣ ਵਧਾਈਆਂ, ਗੁਰਾਂ ਅਵਤਾਰ ਧਾਰਿਆ। ਮਾਤਾ ਤ੍ਰਿਪਤਾ ਨੂੰ ਮਿਲਣ ਵਧਾਈਆਂ, ਗੁਰਾਂ ਅਵਤਾਰ ਧਾਰਿਆ। ਸਾਰੇ ਜੱਗ ਵਿੱਚ ਹੋਈਆਂ ਰੁਸ਼ਨਾਈਆਂ, ਗੁਰਾਂ ਅਵਤਾਰ ਧਾਰਿਆ। ਸਾਰੇ ਜੱਗ ਵਿੱਚ ਹੋਈਆਂ ਰੁਸ਼ਨਾਈਆਂ, ਗੁਰਾਂ ਅਵਤਾਰ ਧਾਰਿਆ।
ਦੌਲਤਾਂ ਦਾਈ ਨੇ ਪਹਿਲਾਂ ਦਰਸ਼ਨ ਪਾਇਆ ਜੀ, ਦੌਲਤਾਂ ਦਾਈ ਨੇ ਪਹਿਲਾਂ ਦਰਸ਼ਨ ਪਾਇਆ ਜੀ। ਚਰਨਾਂ ਦੇ ਵਿੱਚ ਮਸਤਕ ਲਗਾਇਆ ਜੀ, ਚਰਨਾਂ ਦੇ ਵਿੱਚ ਮਸਤਕ ਲਗਾਇਆ ਜੀ। ਜਾ ਕੇ ਸੰਗਤਾਂ 'ਚ ਖਬਰਾਂ ਸੁਣਾਈਆਂ, ਗੁਰਾਂ ਅਵਤਾਰ ਧਾਰਿਆ। ਮਾਤਾ ਤ੍ਰਿਪਤਾ ਨੂੰ ਮਿਲਣ ਵਧਾਈਆਂ, ਗੁਰਾਂ ਅਵਤਾਰ ਧਾਰਿਆ। ਸਾਰੇ ਜੱਗ ਵਿੱਚ ਹੋਈਆਂ ਰੁਸ਼ਨਾਈਆਂ, ਗੁਰਾਂ ਅਵਤਾਰ ਧਾਰਿਆ। ਸਾਰੇ ਜੱਗ ਵਿੱਚ ਹੋਈਆਂ ਰੁਸ਼ਨਾਈਆਂ, ਗੁਰਾਂ ਅਵਤਾਰ ਧਾਰਿਆ। ਜ਼ੁਲਮਾਂ ਤੇ ਪਾਪਾਂ ਵਾਲਾ ਵੱਡਿਆ ਪਹਾੜ ਜੀ, ਜ਼ੁਲਮਾਂ ਤੇ ਪਾਪਾਂ ਵਾਲਾ ਵੱਡਿਆ ਪਹਾੜ ਜੀ। ਬਲੀ ਕੰਧਾਰੀ ਵਾਲਾ ਤੋੜਿਆ ਹੰਕਾਰ ਜੀ, ਬਲੀ ਕੰਧਾਰੀ ਵਾਲਾ ਤੋੜਿਆ ਹੰਕਾਰ ਜੀ। ਚਾਰੇ ਦਿਸ਼ਾ ਵਿੱਚ ਫੇਰੀਆਂ ਪਾਈਆਂ, ਗੁਰਾਂ ਅਵਤਾਰ ਧਾਰਿਆ। ਮਾਤਾ ਤ੍ਰਿਪਤਾ ਨੂੰ ਮਿਲਣ ਵਧਾਈਆਂ, ਗੁਰਾਂ ਅਵਤਾਰ ਧਾਰਿਆ। ਮਾਤਾ ਤ੍ਰਿਪਤਾ ਨੂੰ ਮਿਲਣ ਵਧਾਈਆਂ, ਗੁਰਾਂ ਅਵਤਾਰ ਧਾਰਿਆ। ਸਾਰੇ ਜੱਗ ਵਿੱਚ ਹੋਈਆਂ ਰੁਸ਼ਨਾਈਆਂ, ਗੁਰਾਂ ਅਵਤਾਰ ਧਾਰਿਆ। ਸਾਰੇ ਜੱਗ ਵਿੱਚ ਹੋਈਆਂ ਰੁਸ਼ਨਾਈਆਂ, ਗੁਰਾਂ ਅਵਤਾਰ ਧਾਰਿਆ। ਮਾਤਾ ਤ੍ਰਿਪਤਾ ਨੂੰ ਮਿਲਣ ਵਧਾਈਆਂ, ਗੁਰਾਂ ਅਵਤਾਰ ਧਾਰਿਆ। ਮਾਤਾ ਤ੍ਰਿਪਤਾ ਨੂੰ ਮਿਲਣ ਵਧਾਈਆਂ, ਗੁਰਾਂ ਅਵਤਾਰ ਧਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।